ਸਤਿ ਸ਼੍ਰੀ ਅਕਾਲ ਸਾਥੀਓ, pb32 nawanshahr ਦੇਖ ਰਹੇ ਹੋ। ਸਾਥੀਓ, ਅਸੀਂ ਖਬਰ ਕਰਕੇ ਨਿਕਲ ਹੀ ਰਹੇ ਸੀਗੇ ਕਿ ਚੰਡੀਗੜ੍ਹ ਰੋਡ ਤੇ ਸਰਕਾਰੀ ਸਕੂਲ ਦੇ ਸਾਹਮਣੇ ਭੀੜ ਇਕੱਠੀ ਹੋਈ ਦੇਖੀ ਤਾਂ ਮੌਕੇ ਤੇ ਪਹੁੰਚ ਕੇ ਲੱਗਿਆ ਕਿ ਇੱਥੇ accident ਹੋਇਆ ਸੀ, ਇੱਥੇ ਹਾਦਸਾ ਹੋ ਚੁੱਕਾ ਸੀ। ਇੱਕ ਵੀਰ ਜਿਸ ਦੀ ਉਮਰ ਬਾਈ ਸਾਲ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਸੌਰਵ ਹੈ, ਦੱਸਿਆ ਜਾ ਰਿਹਾ ਸੀ ਕਿ ਉਸਦੇ ਸਿਰ ਤੇ ਸੱਟ ਲੱਗੀ ਹੈ। ਮੈਂ ਛੋਟੇ ਵੀਰ ਨਾਲ ਗੱਲ ਕੀਤੀ, ਉਹ ਕਹਿੰਦਾ ਭਾਜੀ ਮੇਰੇ ਸੱਟ ਬਹੁਤ ਜ਼ਿਆਦਾ, ਮੈਨੂੰ ਕਿਸੇ ਹਸਪੀਟਲ ਲੈ ਜਾਓ। ਤਾਂ ਮੈਂ ਕਿਹਾ ਆ ਜਾ ਵੀਰ, ਆਪਾਂ ਜੇ ਗੱਲਾਂ 'ਚ ਪੈ ਗਏ, ਜੇ ਮਦਦ ਮੰਗਣ ਲੱਗੇ ਤਾਂ ਟਾਈਮ ਲੰਘ ਜਾਣਾ, ਆਪਾਂ ਆਪਣੀ ਗੱਡੀ ਨੂੰ ਹੀ ਐਂਬੂਲੈਂਸ ਬਣਾ ਦੇਣਾ। ਤਾਂ ਛੋਟੇ ਵੀਰ ਨੂੰ ਮੈਂ ਕਿਹਾ ਤੂੰ ਹੱਥ ਫੜਾ ਦੇ ਯਾਰ ਔਰ ਫਟਾਫਟ ਗੱਡੀ ਖੋਲ੍ਹ ਕੇ ਇਹਨੂੰ ਗੱਡੀ 'ਚ ਬਿਠਾਓ ਤਾਂ ਜੋ ਫਟਾਫਟ ਆਪਾਂ ਇਸ ਨੂੰ ਹਸਪੀਟਲ ਲੈ ਜਾਈਏ। ਉਸ ਤੋਂ ਬਾਅਦ ਛੋਟੇ ਵੀਰ ਨੂੰ ਆਪਾਂ ਗੱਡੀ ਵਿੱਚ ਜਿਹੜਾ ਸਾਰੇ ਭਰਾਵਾਂ ਨੇ ਮਿਲ ਕੇ ਗੱਡੀ ਵਿੱਚ ਬਿਠਾਇਆ। ਬਹੁਤ ਜ਼ਿਆਦਾ ਪੇਨ, ਬਹੁਤ ਜ਼ਿਆਦਾ ਸੱਟ ਮਹਿਸੂਸ ਕਰ ਰਿਹਾ ਸੀਗਾ। ਇਸ ਦੇ ਸਾਥੀ ਨੂੰ ਕਿਹਾ, ਮੈਂ ਕਿਹਾ ਵੀਰ ਤੂੰ ਨਾਲ ਬਹਿ ਜਾ ਅਤੇ ਜਿਹੜਾ ਮੋਟਰਸਾਈਕਲ ਆ ਉਹ ਤੁਸੀਂ ਆਪਣੇ ਤੀਜੇ ਦੋਸਤ ਨੂੰ ਦੇ ਦਿਓ। ਲੋਕ ਬਹੁਤ ਸਾਰੇ ਇਕੱਠੇ ਹੋ ਗਏ ਸਨ, ਲੋਕਾਂ ਨੇ ਆਪਣੇ ਵੱਲੋਂ ਜਿੰਨੀ ਮਦਦ ਕਰ ਸਕਦੇ ਸਨ ਕੀਤੀ। ਔਰ ਉਸ ਤੋਂ ਬਾਅਦ ਬਿਨਾਂ ਸਮਾਂ ਵੇਸਟ ਕੀਤੇ ਆਪਾਂ ਆਪਣੀ Scorpio ਨੂੰ ਐਂਬੂਲੈਂਸ ਬਣਾ ਦਿੱਤਾ ਔਰ ਕੋਸ਼ਿਸ਼ ਕੀਤੀ ਕਿ ਟਾਈਮ ਰਹਿੰਦੇ ਹੀ ਜਿਹੜਾ ਹਸਪੀਟਲ ਵਿਖੇ ਪਹੁੰਚਿਆ ਜਾਵੇ। ਸਾਨੂੰ ਸਹੀ ਲੱਗਿਆ ਕਿ ਅਸੀਂ ਸਰਕਾਰੀ ਹਸਪੀਟਲ ਜਾਈਏ ਔਰ ਇੱਕ ਹੱਥ ਮਜਬੂਰੀ ਵਿੱਚ ਹੌਰਨ 'ਤੇ ਰੱਖ ਕੇ ਗੱਡੀ ਨੂੰ ਐਂਬੂਲੈਂਸ ਬਣਾ ਕੇ ਜਿਹੜਾ ਫਟਾਫਟ ਆਪਾਂ ਜਿਹੜਾ ਹਸਪੀਟਲ, civil hospital ਵਿਖੇ ਪਹੁੰਚੇ। ਔਰ ਰਸਤੇ ਵਿੱਚ ਜਾਂਦੇ ਵੀ ਛੋਟਾ ਵੀਰ ਇਹੀ ਕਹਿ ਰਿਹਾ ਸੀਗਾ ਕਿ ਭਾਜੀ ਮੇਰੇ ਦਰਦ ਬਹੁਤ ਜ਼ਿਆਦਾ ਹੋ ਰਹੀ ਹੈ, ਤਾਂ ਤੁਸੀਂ ਜਲਦੀ ਕਰੋ, ਮੈਨੂੰ ਜਲਦੀ ਹਸਪੀਟਲ ਲੈ ਜਾਓ। ਔਰ ਛੋਟਾ ਵੀਰ ਅੱਖ ਵੀ ਨਹੀਂ ਸੀ ਖੋਲ੍ਹ ਪਾ ਰਿਹਾ, ਬਾਂਹ 'ਤੇ ਵੀ ਇੱਕ ਕਾਫੀ ਸੱਟ ਲੱਗੀ ਸੀਗੀ ਅਤੇ ਨਾਲ ਦੀ ਨਾਲ ਸਿਰ ਅਤੇ ਲੱਤ 'ਤੇ ਵੀ ਸੱਟ ਮਹਿਸੂਸ ਕਰ ਰਿਹਾ ਸੀ। ਲੇਕਿਨ ਗੰਭੀਰ ਚਿੰਤਾ ਇਹ ਸੀਗੀ ਕਿ ਸਿਰ 'ਤੇ ਸੱਟ ਜ਼ਿਆਦਾ ਡੂੰਘੀ ਨਾ ਹੋਵੇ, ਕੋਈ ਨੁਕਸਾਨ ਨਾ ਹੋ ਜਾਵੇ। ਤਾਂ ਸਮਾਂ ਰਹਿੰਦੇ ਹੀ ਕੋਸ਼ਿਸ਼ ਇਹ ਸੀ ਕਿ ਆਪਣੀਆਂ ਖਬਰਾਂ ਖੁਬਰਾਂ ਸਾਰੀਆਂ ਭੁੱਲ ਜਾਈਏ, ਪਹਿਲਾਂ ਪ੍ਰਾਇਓਰਿਟੀ ਇਹੀ ਹੈ ਕਿ ਇਸ ਵੀਰ ਨੂੰ ਆਪਾਂ ਜਿਹੜਾ ਹਸਪੀਟਲ ਵਿਖੇ ਪਹੁੰਚਾਈਏ ਔਰ ਇਸ ਦਾ ਇਲਾਜ ਸ਼ੁਰੂ ਕਰਾਈਏ। ਔਰ ਜਿੱਦਾਂ ਹੀ ਅਸੀਂ civil hospital ਵਾਲਾ ਜਿਹੜਾ ਮੋੜ ਮੁੜਦੇ ਹਾਂ ਤਾਂ ਨਿਰਾਸ਼ਾ ਪਹਿਲੇ ਹੀ ਸ਼ੁਰੂ ਹੋ ਜਾਂਦੀ, ਕਿਉਂਕਿ ਟੋਏ ਇੰਨੇ ਜ਼ਿਆਦਾ। ਫਿਰ ਮੈਂ ਮਹਿਸੂਸ ਕਰਦਾ ਕਿ ਜਦ ਇੱਥੋਂ ਐਂਬੂਲੈਂਸ ਕਿਸੇ ਐਮਰਜੈਂਸੀ ਵਿੱਚ ਆਉਂਦੀ ਹੋਵੇਗੀ ਤਾਂ ਕਿੰਨੇ ਝਟਕੇ ਲੱਗਦੇ ਹੋਣੇ। ਜਿਹੜਾ ਪੀੜਤ ਹੈ, ਜਿਹੜਾ ਮਰੀਜ਼ ਹੈ, ਉਹ ਤਾਂ ਇੱਥੇ ਇਸ ਰਸਤੇ 'ਤੇ ਪਹਿਲੇ ਹੀ ਅੱਧਾ ਰਹਿ ਜਾਂਦਾ। ਤਾਂ ਛੋਟਾ ਵੀਰ ਵੀ ਕਾਫੀ ਦਿੱਕਤ ਮਹਿਸੂਸ ਕਰ ਰਿਹਾ ਸੀ। ਲੇਕਿਨ ਆਪਾਂ ਹਸਪੀਟਲ ਅੰਦਰ ਪਹੁੰਚਦੇ ਹੀ ਗੱਡੀ ਜਿਹੜੀ ਸਿੱਧੀ ਜਾ ਕੇ ਐਮਰਜੈਂਸੀ 'ਤੇ ਲਾ ਦਿੱਤੀ, ਕਿਉਂਕਿ ਸੀਗੀ ਵੀ ਐਮਰਜੈਂਸੀ। ਔਰ ਛੋਟਾ ਵੀਰ ਗੱਡੀ 'ਚ ਬੈਠਾ ਬਾਰ-ਬਾਰ ਇਹੀ ਕਹਿ ਰਿਹਾ ਸੀ ਕਿ ਭਾਜੀ ਫਟਾਫਟ ਕਰੋ, ਮੇਰੇ ਦਰਦ ਬਹੁਤ ਜ਼ਿਆਦਾ ਹੋ ਰਹੀ ਹੈ। ਔਰ ਉਹਦੀ ਦਰਦ ਜਿਹੜੀ ਹੈ ਉਹ ਮੈਨੂੰ ਵੀ ਗਹਿਰੀ ਚਿੰਤਾ ਵਿੱਚ ਪਾ ਰਹੀ ਸੀਗੀ ਕਿ ਰੱਬ ਨਾ ਕਰੇ ਕੋਈ ਭਾਣਾ ਨਾ ਵਾਪਰ ਜਾਵੇ, ਕਿਉਂਕਿ ਮਾਪੇ ਬੜੀ ਹੀ ਰੀਝਾਂ ਨਾਲ ਪੁੱਤਾਂ ਨੂੰ ਵੱਡਾ ਕਰਦੇ ਆ। ਤਾਂ ਤੁਸੀਂ ਦੇਖ ਪਾ ਰਹੇ ਹੋ ਸਟ੍ਰੈਚਰ 'ਤੇ ਲੰਮਾ ਪਾਇਆ ਪਾਇਆ ਵੀ ਉਹ ਇਹੀ ਕਹਿ ਰਿਹਾ ਕਿ ਮੇਰਾ ਸਿਰ ਨਹੀਂ ਚੱਕ ਹੁੰਦਾ, ਹਾਏ ਮੇਰੇ ਕੋਈ ਟੀਕਾ ਲਵਾ ਦਿਓ, ਮੇਰਾ ਦਰਦ ਘਟਾ ਦਿਓ, ਮੇਰੇ ਤੋਂ ਸਿਰ ਨਹੀਂ ਚੱਕਿਆ ਜਾ ਰਿਹਾ, ਮੇਰੀਆਂ ਅੱਖਾਂ ਨਹੀਂ ਖੁੱਲ੍ਹਦੀਆਂ। ਕੁਦਰਤੀ ਪੁਲਿਸ ਮੁਲਾਜ਼ਮ ਵੀ ਮੌਕੇ 'ਤੇ ਮੌਜੂਦ ਸੀਗੇ ਔਰ civil hospital ਦੇ ਜਿਹੜੇ ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਕਿ ਇਹਨੂੰ ਮਾਈਨਰ ਓਟੀ ਵਿੱਚ ਲੈ ਜਾਓ। ਓਟੀ ਵਿੱਚ ਅਸੀਂ ਪਹੁੰਚ ਗਏ ਔਰ ਡਰ ਇੱਕ ਤਰ੍ਹਾਂ ਦਾ ਮਨ ਵਿੱਚ ਸੀਗਾ ਕਿ ਯਾਰ ਛੋਟਾ ਵੀਰ ਸਿਰ ਤੋਂ ਹੱਥ ਹੀ ਨਹੀਂ ਚੱਕ ਰਿਹਾ ਔਰ ਨਾਲ ਦੀ ਨਾਲ ਕਹਿ ਰਿਹਾ ਕਿ ਮੇਰੀ ਧੌਣ ਨਾ ਸੱਜੇ ਹੋ ਰਹੀ ਹੈ, ਨਾ ਖੱਬੇ ਹੋ ਰਹੀ ਹੈ, ਮੇਰੇ ਪੇਨ ਬਹੁਤ ਹੋ ਰਹੀ ਹੈ। ਫਿਰ ਮੈਨੂੰ ਲੱਗਿਆ ਸਮਾਂ ਵੇਸਟ ਨਹੀਂ ਹੋਣਾ ਚਾਹੀਦਾ, ਫਟਾਫਟ ਜਾ ਕੇ ਡਾਕਟਰ ਸਾਹਿਬ ਨੂੰ ਨਾਲ ਲਿਆਂਦਾ। ਡਾਕਟਰ ਸਾਹਿਬ ਵੀ ਬੜੀ ਹੀ ਜਲਦੀ ਨਾਲ ਆ ਗਏ ਔਰ ਡਾਕਟਰ ਸਾਹਿਬ ਨੇ ਜਿਹੜਾ ਚੈੱਕਅਪ ਸ਼ੁਰੂ ਕਰ ਦਿੱਤਾ। ਡਾਕਟਰ ਸਾਹਿਬ ਨੂੰ ਮੈਂ ਬੇਨਤੀ ਕੀਤੀ, ਡਾਕਟਰ ਸਾਹਿਬ ਤੁਸੀਂ ਬਹੁਤ ਅੱਛਾ ਇਲਾਜ ਕਰ ਰਹੇ ਹੋ, ਤੁਸੀਂ ਬਹੁਤ ਅੱਛੇ ਡਾਕਟਰ ਹੋ, ਆਪਣੇ ਹਿਸਾਬ ਨਾਲ ਚੈਕਿੰਗ ਕਰ ਰਹੇ ਹੋ, ਲੇਕਿਨ ਆਪਾਂ ਵੀਰ ਦੇ ਇਲਾਜ ਵਿੱਚ ਕੋਈ ਕਮੀ ਨਹੀਂ ਰਹਿਣ ਦੇਣੀ। ਤਾਂ ਡਾਕਟਰ ਸਾਹਿਬ ਕਹਿੰਦੇ ਤੁਸੀਂ ਫਟਾਫਟ ਜਿਹੜਾ ਇਹਦਾ ਸ- ਇਹਦੀ ਸਿਰ ਦੀ ਸਕੈਨ ਕਰਾ ਦਿਓ, ਸਿਰ ਦੀ ਸਕੈਨ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖਣ ਵਿੱਚ ਉਹ ਕਹਿੰਦੇ ਕਿ ਸੱਟ ਦਾ ਹਾਲੇ ਬਹੁਤਾ ਪਤਾ ਨਹੀਂ ਲੱਗ ਰਿਹਾ, ਝਰੀਟ ਬਹੁਤੀ ਲੰਬੀ ਨਹੀਂ ਹੈ, ਸੱਟ ਬਹੁਤੀ ਡੂੰਘੀ ਨਹੀਂ ਹੈ, ਲੇਕਿਨ ਫਟਾਫਟ ਸਕੈਨ ਹੋਣੀ ਬਹੁਤ ਜ਼ਰੂਰੀ ਹੈ। ਤਾਂ ਮੈਂ ਕਿਹਾ ਯਾਰ ਆਪਾਂ ਸਮਾਂ ਵੇਸਟ ਨਹੀਂ ਕਰਨਾ, ਇਹ ਸਾਡਾ ਹੀ ਛੋਟਾ ਭਰਾ ਹੈ, ਸ਼ਹਿਰ ਦਾ ਵਾਸੀ, ਆਪਣਾ ਹੀ ਬੱਚਾ ਹੈ ਔਰ ਜਿੰਨਾ ਕੁ ਇਹਦਾ ਸਾਥ ਦੇ ਸਕਦੇ ਸਾਥ ਜ਼ਰੂਰ ਦੇਣਾ। ਤਾਂ ਸਕੈਨ ਜਿਹੜੀ ਹੋਣੀ ਸਿਰ ਦੀ ਬਹੁਤ ਲਾਜ਼ਮੀ ਹੋ ਜਾਂਦੀ ਹੈ ਜਦੋਂ ਕਿਤੇ accident ਹੋ ਜਾਵੇ। ਔਰ ਮੈਂ ਬਾਕੀ ਭੈਣਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਅ- ਆਪਾਂ ਜਦੋਂ ਕਿਤੇ ਦੇਖਦੇ ਹਾਂ ਕਿ ਸੜਕ ਤੇ ਕੋਈ ਹਾਦਸਾ ਹੋ ਜਾਂਦਾ, ਡਰੀਏ ਨਾ, ਫਟਾਫਟ ਆਪਾਂ civil hospital ਵਿੱਚ ਪੀੜਤ ਨੂੰ ਪਹੁੰਚਾਈਏ। ਇੱਥੇ ਹੀ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ ਔਰ ਬੜੇ ਹੀ ਜੈਨੂਅਨ ਰੇਟਸ ਤੇ ਜਿਹੜੀਆਂ ਸਾਰੀਆਂ ਫੈਸਿਲਿਟੀਆਂ ਮਿਲ ਜਾਂਦੀਆਂ। ਇਹ ਪੀੜਤ ਦੀ ਮਾਂ ਹੈ। ਮੈਂ ਆਂਟੀ ਨੂੰ ਆਂਦੇ ਹੀ ਹੌਸਲਾ ਦਿੱਤਾ, ਮੈਂ ਕਿਹਾ ਆਂਟੀ ਤੁਸੀਂ ਰੋਣਾ ਨਹੀਂ ਹੈ। ਆਪ ਜੀ ਸਮਝ ਸਕਦੇ ਹੋ ਜਦੋਂ ਇਸ ਤਰੀਕੇ ਕਿਸੇ ਮਾਂ ਦਾ ਬੱਚਾ ਬੈੱਡ ਤੇ ਲੇਟਿਆ ਔਰ ਐਮਰਜੈਂਸੀ ਚੋਂ ਬਾਹਰ ਆ ਰਿਹਾ ਹੋਵੇ, ਸਕੈਨ ਕਰਾ ਕੇ ਬਾਹਰ ਆ ਰਿਹਾ ਹੋਵੇ, ਤਾਂ ਮਾਂ ਦੇ ਦਿਲ ਤੇ ਕੀ ਬੀਤਦੀ ਹੈ। ਮਾਤਾ ਨੇ ਜਿੱਦਾਂ ਹੀ ਮੈਂ ਕਿਹਾ ਕਿ ਰੋਣਾ ਨਹੀਂ ਆ, ਆਪਣੇ ਹੰਝੂ ਜਿਹੜੇ ਆ ਅੱਖ 'ਚ ਹੀ ਸੁਕਾ ਦਿੱਤੇ ਔਰ ਆ ਕੇ ਆਪਣੇ ਪੁੱਤ ਨੂੰ ਮੇਰੇ ਕਹਿਣ ਤੋਂ ਬਾਅਦ ਹੌਸਲਾ ਦੇਣ ਲੱਗੇ, ਕਹਿੰਦੇ ਕਿ ਪੁੱਤ ਤੂੰ ਠੀਕ ਹੋ ਜਾਣਾ, ਤੂੰ ਫਿਕਰ ਨਾ ਕਰ। ਔਰ ਡਾਕਟਰ ਸਾਹਿਬ ਨੇ ਮੈਨੂੰ ਹੌਸਲਾ ਦਿੱਤਾ, ਮੈਨੂੰ ਦੱਸਿਆ, ਕਹਿੰਦੇ ਕਿ ਜਿਹੜੀ ਰਿਪੋਰਟ ਆ ਜੋ ਪਹਿਲੀ ਨਜ਼ਰ ਮੈਂ ਦੇਖੀ ਆ ਉਹਦੇ ਅਕੋਰਡਿੰਗ ਤਾਂ ਸਿਰ ਵਿੱਚ ਕੋਈ ਗੰਭੀਰ ਸੱਟ ਨਹੀਂ ਹੈ, ਬਾਕੀ ਫਿਰ ਵੀ ਉਹ ਕਹਿੰਦੇ ਆਪਾਂ ਪੂਰੀ ਡਿਟੇਲ ਦੀ ਵੇਟ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਆਪਣਾ ਵਾਧੂ ਖਿਆਲ ਰੱਖਿਆ ਕਰੋ, ਗੱਡੀ ਮੋਟਰਸਾਈਕਲ।